ਹੋਰ ਬਾਈ ਕੀ ਹਾਲ ਚਾਲ ਸਾਰੇ ਵੀਰਾਂ ਦਾ? ਸੈੱਟ ਹੋਵੋਗੇ। ਆ ਇੱਕ ਜਾਨਵਰ ਆਪਣੀ ਕੋਠੀ ਜਾ ਕੇ ਬੈਠਾ ਜੀ, ਆ ਬੈਠਾ ਤੇ ਜੀ ਉਹਦੇ ਪੈਰਾਂ 'ਚ ਛਤਰੀ ਲਾਤੀ ਉਹਦੇ, ਉਹ ਜਾਂਦੀ ਹੈਗੀ ਬੈਠਣ, ਉਹ ਕੁਛ ਛੱਡਤਾ ਉਹਦੇ ਕੰਨੀ ਜਾਣ ਲੱਗ ਗਈ ਯਾਰ। ਚਲੋ ਦੇਖਦੇ ਆ, ਇਹਨੂੰ ਕਰਦੇ ਆ ਕਾਬੂ। ਤੇ ਆ ਥੱਲੇ ਜੀ ਕਬੂਤਰ ਕੱਢੇ ਹੈਗੇ ਆ, ਵਿੱਚ ਇੱਕ ਲੱਠਾਂ ਜੋੜਾ ਵੀ ਰੱਖਿਆ ਹੋਇਆ ਜੀ, ਇਹਦੇ ਨਾਲ ਦੀ ਕਬੂਤਰੀ ਭੱਜ ਗਈ ਰੇਸਰ। ਚਲੋ ਕਰਦੇ ਆ ਉਹਨੂੰ ਕੈਚ ਤੇ ਤੁਹਾਡੇ ਨਾਲ ਕਰਦੇ ਆ ਵੀਡੀਓ ਸ਼ੇਅਰ। ਆ ਬੈਠੀ ਆ, ਕਰਦੇ ਆ ਦੇਖੋ, trying to catch a new pigeon. ਆ ਬੈਠੀ ਆ, ਦੇਖ ਲਓ, ਕਰਦੇ ਆ ਕਾਬੂ। ਤੇ ਆਪਾਂ ਛਤਰੀ ਕੋਲੇ ਕਰਤੀ ਸੀ ਤੇ ਜਾਨਵਰ ਕੋਲੇ ਬਹਿ ਗਏ ਆਪਣੇ। ਤੇ ਆਪਣੇ ਉਹ ਮਿੱਤਰ ਦੇ ਕਬੂਤਰ ਹੈਗੇ ਰਾਵਣ ਦੇ। ਚਾਕੀ ਰਾਵਣ ਮਾੜਾ ਹੈਲੋ ਕਰੀ। ਤੇ ਛਤਰੀ ਕੋਲੇ ਬਾਗੀ ਕਬੂਤਰੀ, ਇਹਨੂੰ ਕਰਦੇ ਆ ਕੈਚ ਤੇ ਦਿਖਾਉਂਦੇ ਉਹਨੂੰ, ਕਰਾਉਂਦੇ ਆ ਸ਼ੌਂਕ ਇਹਦਾ। ਚਲੋ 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 ਚਲੋ, ਕਰਦੇ ਆ ਕਿ ਵੀਡੀਓ ਕੰਟੀਨਿਊ। ਆਬੇ ਕਬੂਤਰੀ ਚੜਾ ਲਈ ਆਪਾਂ ਛਤਰੀ ਤੇ, ਆ ਬੈਠੀ ਇੱਧਰ ਚੜ, ਇਹਨੂੰ ਕਰਦੇ ਆ ਇਹਦਾ ਘੋਗਾ ਚਿੱਤ। ਆ ਬੈਠੀ ਆ, ਚੜਾ ਲਈ ਛਤਰੀ ਤੇ, ਇਹਨੂੰ ਜਾ ਖੁੱਡੇ 'ਚ ਕਰਦੇ ਆ ਨਾ ਐਨਕਾਊਂਟਰ ਕੇਸ। ਕਿਵੇਂ ਕਰਨਾ ਰਮਨ ਐਨਕਾਊਂਟਰ? ਬਾਬਾ ਛੋਟੀ ਜਿਹੀ ਗਲਤੀ ਦੇ ਕਾਰਨ ਕਬੂਤਰੀ ਉੱਡ ਕੇ ਉਹ ਬਹਿ ਗਈ। ਇਹਦਾ ਕਰਾਂਗੇ ਐਨਕਾਊਂਟਰ ਕੇਸ ਅੱਜ ਅੱਜ ਕਰਦੇ ਇਹਨੂੰ ਜਾਂਦੇ ਉਹ ਕੋਠਾ ਆਪਣਾ ਹੀ ਆ, ਉਹ ਵੀ ਜਾ ਕੇ ਇਹਦਾ ਕਰਦੇ ਆ ਕੰਮ ਤਮਾਮ। ਆ ਬਹਿ ਗਈ ਬਈ ਕਬੂਤਰੀ, ਆਪਾਂ ਉੱਧਰ ਛਤਰੀ ਲਾ ਦੀ ਜੀ, ਆਪਣੇ ਘਰ ਹੀ ਆ ਸਾਰੇ ਇੱਥੇ ਬੈਠੇ ਤਾਂ ਦੇਖਦੇ ਹੁਣ ਕੰਮ ਕਰਦੇ ਆ ਇਹਦਾ ਮੈਡਮ। ਤੇ ਆਬੇ ਆਪਾਂ ਬੱਚੇ ਤੁਹਾਨੂੰ ਰੰਗ ਲਾਉਣੇ ਹੈਗੇ ਕਾਲੇ ਚੀਨੇ ਦੇ। ਤੇ ਜਿਹੜਾ ਕਬੂਤਰ ਆ ਫੜਦੇ ਸੀਗੇ ਉਹ ਆਪਾਂ ਫੜ ਵੀ ਲਿਆ ਸੀਗਾ ਤੇ ਆਪਣੀ ਛਤਰੀ ਚੜ੍ਹ ਕੇ ਆਪਾਂ ਅੰਦਰ ਵੜ ਲਿਆ ਸੀ ਕਮਰੇ 'ਚ, ਤੇ ਉਹ ਕਿਸੇ ਆਪਣੇ ਯਾਰ ਮਿੱਤਰ ਦੇ ਹੀ ਸੀਗਾ, ਉਹ ਲੈ ਗਿਆ। ਆਪਣਾ ਜੇ ਫੋਨ ਬੰਦ ਹੋ ਗਿਆ ਨਹੀਂ ਆਪਾਂ ਨੂੰ ਦਿਖਾਉਂਦੇ ਤਾਂ ਸ਼ੌਂਕ ਕਰਾਉਂਦੇ। ਤੇ ਆਪਾਂ ਹੁਣ ਆਹ ਬੱਚੇ ਦਾ ਆਪਾਂ ਰੰਗ ਲਾਉਂਦੇ, ਤੁਹਾਨੂੰ ਦਿਖਾਉਂਦੇ ਬਈ। ਬਾਬੇ ਉਹ ਇੱਕ ਆ ਬੱਚੇ ਦੀ ਕਰਤੀ ਆਪਾਂ ਹਰੀ ਬਗਲ ਤੇ ਇਹਦੀ ਦੂਜੀ ਬਗਲ ਕਰਦੇ ਆਪਾਂ ਲਾਲ। ਆ ਦੇਖ ਲਓ ਬਗਲ 'ਚ ਕਰਤਾ ਸ਼ਰਾ ਰੰਗ, ਇਹਨੂੰ ਸੁਕਾਉਣ ਤੋਂ ਬਾਅਦ ਦੂਜਾ ਦੇ ਰੰਗ ਲਾਉਂਦੇ ਆ। ਤੇ ਆਪੇ ਦੀ ਦੂਜੀ ਬਗਲ ਕਰਤੀ ਆਪਾਂ ਲਾਲ, ਇੱਕ ਹਰੀ ਬਗਲ ਹੋ ਗਈ, ਇੱਕ ਹੋ ਗਈ ਲਾਲ ਬਗਲ। ਦੇਖੋ ਪੱਲਾ ਦੇਖੋ ਕਿਵੇਂ ਕਰਦਾ, ਵਾਈਬ੍ਰੇਸ਼ਨ ਚੈੱਕ ਕਰੋ ਪੱਲੇ ਦੀ, ਕਿਤੇ ਕਹਿੰਦਾ ਥੱਲੇ ਉਂਗਲਾਂ ਕਰੀ ਜਾਂਦਾ, ਦੇਖ ਲਓ ਪੱਲੇ ਦੀ ਵਾਈਬ੍ਰੇਸ਼ਨ ਚੈੱਕ ਕਰੋ ਜਾਨਵਰ ਦੀ। ਤੇ ਇਹਨੂੰ ਸੁਕਾਉਂਦੇ ਹੁਣ ਤੇ ਬਹਾਉਂਦੇ ਛਤਰੀ ਤੇ। ਬਾਬੇ ਇਹਦੇ ਰੰਗ ਲਾਤੇ ਆਪਾਂ ਹਰੇ ਸਾਤੇ, ਹਰਾ ਕੰਡ ਹਰੀ ਬੂਸ, ਇਹਦੇ ਨਾਲ ਤੇ ਸਾਤੇ ਆਪਾਂ ਦੇਖੋ ਚੈੱਕ ਕਰੋ। ਆਹ ਸਾਡੀ ਟੀਮ ਦੋ ਮੈਂਬਰ ਇਕੱਠੇ ਸੁੱਕ ਜਾਣ ਤੋਂ ਕਰਦੇ ਆ ਅੱਗੇ। ਆਹ ਕਾਲੇ ਚੀਨੇ ਬੱਚੇ ਤੇ ਹੁਣ ਆਪਾਂ ਰੰਗ ਲਾਉਣ ਲੱਗੇ ਇਹਦੇ, ਆਹ ਦੇਖ ਲਓ ਆਪਾਂ ਇਹਦੇ ਰੰਗ ਲਾਉਂਦੇ ਹੈਗੇ। ਇਹਦੇ ਰੰਗ ਲਾਵਾਂਗੇ ਆਪਾਂ ਲਾਲ ਬਗਲ ਕਰ ਦਾਂਗੇ ਇੱਕ ਇਹਦੀ, ਤੁਹਾਨੂੰ ਬਲੌਗ ਕਰਦੇ ਆ ਅੱਗੇ ਸ਼ੇਅਰ ਰੰਗ ਲਾ ਕੇ। ਆਹ ਆਪਾਂ ਵੀ ਕਾਲੇ ਚੀਨੇ ਦੀ ਕਰਤੀ ਸੀ ਖੱਬੀ ਗੁਲਾਬੀ ਬਗਲ, ਇਹਨੂੰ ਮਾੜਾ ਸੁਕਾ ਧੁੱਪ ਕਰਕੇ, ਇਹਨੂੰ ਸੁਕਾ ਕੇ ਇਹਨੂੰ ਬਹਾਉਣਾ ਛਤਰੀ ਤੇ। ਦੇਖੋ ਗੁਲਾਬੀ ਬਗਲ। ਆਪਾਂ ਵੱਢ ਲਏ ਜੀ ਕੱਖ ਬਾਈ, ਹੁਣ ਆਪਾਂ ਘਰ ਨੂੰ ਜਾ ਰਹੇ ਸੀਗੇ ਕੱਖ ਵੱਢ ਕੇ। ਅੱਜ ਆਪਾਂ ਹੋ ਗਏ ਲੇਟ ਥੋੜਾ ਜਿਹਾ, ਘਰੇ ਜਾਂਦੇ ਆ ਤੇ ਕਰਦੇ ਅੱਗੇ ਵੀਡੀਓ ਕੰਟੀਨਿਊ। ਤੇ ਆਪਾਂ ਅੱਜ ਬੱਚਿਆਂ ਦੇ ਕੱਲਿਆਂ ਦਾ ਰੰਗ ਲਾਇਆ ਸੀਗਾ ਤੇ ਆਪਾਂ ਬਹਾ ਤੇ ਛਤਰੀਆਂ ਤੇ ਉੱਡ ਉੱਡ ਕੇ ਬੈਠੀ ਗਏ। ਤੇ ਅੱਜ ਆਪਾਂ ਵੱਡੇ ਕਬੂਤਰ ਵੀ ਛੱਡੇ ਸੀ, ਇੱਕ ਦੋ ਛੱਡੇ ਸੀ ਆਪਾਂ, ਉਹ ਵੀ ਆ ਗਏ ਸੀ ਘਰੇ। ਤੇ ਆਪਾਂ ਕਰਦੇ ਆਂ ਵੀਡੀਓ ਕੰਟੀਨਿਊ ਘਰੇ ਜਾ ਕੇ ਬਈ। ਆਪਾਂ ਲਾਉਂਦੇ ਆਪਾਂ ਹੱਥ ਨੇ ਰਾਤ ਨੂੰ ਕਬੂਤਰਾਂ ਦਾ ਰੰਗ। ਆਹ ਜੀ ਕਾਲਾ ਰੰਗ ਲਾਉਂਦੇ ਆ ਬੱਚੇ ਦੇ, ਤੁਹਾਨੂੰ ਲਾ ਕੇ ਦਿਖਾਉਂਦੇ ਆ। ਕਰਤਾ ਦਾ ਕਾਲਾ ਢਿੱਡ, ਡਰਾਈਵਰਾਂ ਸਿਖਾ ਰਹੇ ਆ। ਆਪਣੇ ਮਿੱਤਰ ਦੇ ਕਬੂਤਰ ਹੈਗੇ, ਸਾਰੀ ਟੀਮ ਬੈਠੀ ਆ।
ਓਏ ਮੈਂ ਭੈਣ
ਲੈ
ਆਇਆ ਭੈਣ ਉਹਦੀ ਲਾਉਂਦਾ ਸੀਗਾ।
ਇਹਦੀ ਕਰਤੀ ਕਾਲੀ ਬਗਲ, ਇਹਦੇ ਕਰਾਂਗੇ ਗੁਲਾਬੀ ਪੂਛੇ ਕਾਲੀ ਬਗਲ। ਆ ਦੇਖ ਲਓ, ਆ ਰੰਗ ਰੰਗ ਪਾਇਆ ਦਾ ਟੀਮ ਨੇ।
ਮੈਨੂੰ ਘਰੇ ਨਾ।
ਕਬੂਤਰਾਂ ਰੰਗ ਲਾਉਣ ਦਾ ਕੰਮ ਚੱਲ ਰਿਹਾ, ਰੰਗ ਲਾ ਰਹੇ ਆ ਸਾਰੀ ਟੀਮ। ਤੜਕੇ ਪਤਾ ਲੱਗੂਗਾ ਰੰਗ ਲੱਗ ਗਿਆ ਕਿ ਅਸੀਂ ਲਾ ਰਹੇ ਹਾਂ, ਤੁਹਾਨੂੰ ਸ਼ੌਂਕ ਕਰਾ ਦਾਂਗੇ ਤੜਕੇ। ਆ ਬੈਠਾ ਜਾਨਵਰ ਜਿਹਨਾਂ ਲਾਇਆ, ਤੜਕੇ ਹੁਣ ਵੀਡੀਓ ਦਿਖਾਵਾਂਗੇ ਸੁਬਾਹ।
ਜੀ ਆ ਦੇਖੋ ਜੀ ਮੇਰਾ
ਕਬੂਤਰਬਾਜੀ ਚ ਰੰਗ ਐਂ ਲੱਗਦੇ ਆ। ਪਹਿਲੀ ਵਾਰ ਦੇਖਿਆ ਓਏ।
ਸਾਈਕਲ ਓਏ।
ਦੇਖੋ ਇੱਕ ਰਾਵਣ ਓਏ ਰਾਵਣ। ਚਲੋ ਬਾਈ, ਇੱਥੇ ਹੀ ਕਰਦੇ ਆਪਣੇ ਬਲੌਗ ਨੂੰ ਸਮਾਪਤ ਆਪਾਂ। ਹੈਂਡ ਬਾਲ
ਹੋਵਾ।
ਕਬੂਤਰ ਰੰਗ ਰੰਗ ਲਾਤਾ ਸੀ ਤੇ ਆਪਣੇ ਬਲੌਗ ਨੂੰ ਇੱਥੇ ਕਰਦੇ ਆਪਾਂ ਸਮਾਪਤ। ਆਹ ਸੰਦ ਸੰਦੇ ਆਪਣੇ ਹੱਥ 'ਚ ਹੀ ਆ। ਚਲੋ ਬਾਈ, ਮਿਲਦੇ ਕਿਸੇ ਨਵੀਂ ਵੀਡੀਓ। ਚੰਗਾ ਬਾਈ, ਸਾਡੇ ਕਿਉਂ ਨੇ, ਬਾਏ ਬਾਏ।